ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬਾਂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਤੇ ਇਸੇ ਕਰਕੇ ਸਾਹਿਬ ਜੀ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕਰ ਦਿੱਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਪਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਅ। ਕਿ ਉਹ ਅਕਾਲ ਪੁਰਖ ਪਰਮਾਤਮਾ ਜਿਸ ਦੀ ਅਸੀਂ ਉਸਤਤ ਨਹੀਂ ਕਰ ਸਕਦੇ, ਜਿਸ ਦੇ ਅਸੀਂ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੇ ਤੇ ਜਿਸ ਦਾ ਕਦੇ ਅੰਤ ਨਹੀਂ ਪਾਇਆ ਜਾ ਸਕਦਾ, ਉਹ ਅਕਾਲ ਪੁਰਖ ਪਰਮਾਤਮਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕਿ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੀ ਸੰਗਤ ਕਰ ਲੈਂਦਾ ਤੇ ਮੇਰਾ ਸਾਹਿਬ ਕਹਿੰਦਾ ਉਹ ਮਨੁੱਖ ਜਿਹੜਾ ਇਸ ਭਵਜਲ ਭਾਵ ਦੁਨਿਆਵੀ ਦੁਨੀਆ ਤੋਂ ਪਾਰ ਲੰਘ ਜਾਂਦਾ ਤੇ ਦੁਨੀਆ ਦੀ ਕੋਈ ਪਾਵਰ ਜਿਹੜੀ ਆ ਉਸ ਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੀ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਤੇ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਤੇ ਸਾਹਿਬ ਕਹਿੰਦੇ ਸਤ ਸੰਗਤ ਵਿੱਚ ਆਉਣ ਦੇ ਨਾਲ ਉਹ ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ ਕਿਸੇ ਵਿਰਲੇ ਮਨੁੱਖ ਨੂੰ ਲੱਗਦਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਟ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਕਿ ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ। ਤੇ ਸਾਹਿਬ ਕਿਉਂ ਕਹਿੰਦੇ ਪਏ ਨੇ? ਕਹਿੰਦੇ ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਕਿ ਇਸ ਕਲਯੁਗੀ ਸਮੇਂ ਦੇ ਵਿੱਚ ਕੋਈ ਵਿਰਲਾ ਮਨੁੱਖ ਸੂਰਮਾ ਹੁੰਦਾ। ਤੇ ਗੁਰਬਾਣੀ ਦੇ ਉਦਾਹਰਨ ਦਿੱਤੀ ਆ ਕਿ ਇੱਕ ਸੂਰਮਾ ਉਹ ਹੁੰਦਾ ਜਿਹੜਾ ਰਣ ਮੈਦਾਨ ਦੇ ਵਿੱਚ ਜਾਂਦਾ, ਹੱਥ ਦੇ ਵਿੱਚ ਸ੍ਰੀ ਸਾਹਿਬ ਫੜਦਾ, ਹੱਥ ਦੇ ਵਿੱਚ ਹਥਿਆਰ ਫੜਦਾ ਤੇ ਰਣ ਮੈਦਾਨ ਦੇ ਵਿੱਚ ਜਾਂਦਾ, ਜਾਂ ਤਾਂ ਸ਼ਹੀਦ ਹੋ ਜਾਂਦਾ ਜਾਂ ਮੈਦਾਨ ਫਤਿਹ ਕਰਕੇ ਆ ਜਾਂਦਾ, ਜਾਂ ਆਪਣਾ ਬੰਦ ਬੰਦ ਕਟਾਉਂਦਾ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੈ ਖੇਤ, ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਨ ਕੋ ਦਾਉ।
ਇਹ ਜੂਨ ਦਾ ਮਹੀਨਾ ਚੱਲਦਾ ਪਿਆ। ਜਦੋਂ ਜੂਨ ਦਾ ਮਹੀਨਾ ਚੜ੍ਹਦਾ ਹੈ, ਸਾਨੂੰ ਚੇਤਾ ਆ ਜਾਂਦਾ ਜੂਨ ਚੁਰਾਸੀ ਕਿ ਸਾਡੇ ਨਾਲ ਕੀ ਵਾਪਰਿਆ ਸੀ। ਭਾਈ ਮੁਖਤਿਆਰ ਸਿੰਘ ਜੀ ਯੂ ਐਸ ਏ ਵਾਲੇ ਕਹਿੰਦੇ ਸਨ, ਕਹਿੰਦੇ ਕਿ ਜਿੰਨਾ ਚਿਰ ਤੱਕ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਰਬਾਰ ਸਾਹਿਬ ਦੇ ਵਿੱਚ ਸਨ ਤੇ ਕਹਿੰਦਾ ਦਾਸ ਵੀ ਉੱਥੇ ਸੀ। ਤੇ ਗਿਆਨੀ ਗੁਰਮੁਖ ਸਿੰਘ ਜੀ ਯੂ ਐਸ ਏ ਵਾਲੇ ਕਹਿੰਦੇ ਨੇ, ਤੇ ਉਹਨਾਂ ਨੇ ਇੱਥੋਂ ਤੱਕ ਦੱਸਿਆ, ਕਹਿੰਦੇ ਕਿ ਅਸੀਂ ਉੱਥੇ ਨਾ ਕੀਰਤਨ ਦੀ ਸੇਵਾ ਕਰਦੇ ਸਾਂ। ਆ ਪਿਛਲੀ ਵੀਡੀਓ ਦੇ ਵਿੱਚ, ਪਿਛਲੀ ਕਥਾ ਦੇ ਵਿੱਚ ਆਪਾਂ ਸਰਵਣ ਕੀਤਾ ਕਿ ਇੱਕ, ਦੋ, ਤਿੰਨ ਤੇ ਚਾਰ ਜੂਨ ਤੱਕ ਸਾਡੇ ਨਾਲ ਕੀ ਵਾਪਰਦਾ ਰਿਹਾ। ਤਿੰਨ ਜੂਨ ਨੂੰ ਆਪਾਂ ਸਰਵਣ ਕੀਤਾ ਸੀ ਕਿ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਉਹਨਾਂ ਨੇ ਕਰਫਿਊ ਜਿਹੜਾ ਥੋੜਾ ਜਿਹਾ ਖੋਲ੍ਹ ਦਿੱਤਾ ਗਿਆ ਸੀ। ਫਿਰ ਆਪਾਂ ਸਰਵਣ ਕੀਤਾ ਚਾਰ ਜੂਨ ਨੂੰ, ਚਾਰ ਜੂਨ ਨੂੰ ਉਹਨਾਂ ਨੇ ਜਿਹੜਾ ਦਸ ਗੋਲੇ ਸੁੱਟੇ ਸਨ, ਭਾਵ ਕਿ ਲਗਾਤਾਰ ਜਿਹੜੀ ਗੋਲੀਬਾਰੀ ਆ, ਗੋਲੀਬਾਰੀ ਜਿਹੜੀ ਚੱਲਦੀ ਆ ਰਹੀ ਸੀ। ਤੇ ਫੌਜ ਦਾ ਇਹ ਟੀਚਾ ਸੀ ਕਿ ਅਸੀਂ ਗੋਲੇ ਬਾਰੇ ਸੁੱਟਾਂਗੇ, ਇਹ ਖੜਾਕ ਸੁਣ ਕੇ ਜਿਹੜਾ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਾਹਰ ਆ ਜਾਣਗੇ, ਆਪਣੀ ਫੌਜ ਸਮੇਤ ਜਿਹੜਾ ਸਰੈਂਡਰ ਕਰ ਦੇਣਗੇ। ਪਰ ਇਹ ਜਿਹੜਾ ਇਹਨਾਂ ਦਾ ਪਲਾਨ ਜਿਹੜਾ ਪਿਛਲੇ ਚਾਰ ਦਿਨਾਂ ਦੇ ਵਿੱਚ ਹੀ ਅਧੂਰਾ ਰਹਿ ਗਿਆ ਸੀ, ਕਿਉਂਕਿ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਣੇ ਸਾਹਮਣੇ ਝੁਕਾਉਣ ਦੀ, ਪਰ ਉਹ ਐਸਾ ਯੋਧਾ ਸੂਰਮਾ ਸੀ ਜਿਹੜਾ ਕਿਸੇ ਦੇ ਅੱਗੇ ਝੁਕਿਆ ਨਹੀਂ ਸੀ। ਤੇ ਅੱਜ ਵੀ ਵੈਰੀ ਜਿਹੜੇ ਆ ਉਸ ਦੀ ਫੋਟੋ ਤੋਂ ਵੇਖ ਕੇ ਡਰਦੇ ਨੇ। ਆ ਪਿਛਲੇ ਕੁਝ ਸਾਲ ਪਹਿਲਾਂ ਜਿਹੜਾ ਪਿੰਡ ਪਹੂਵਿੰਡ, ਉੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਸੀ, ਕਿਉਂਕਿ ਜਦੋਂ ਵੀ ਸਿੱਖ ਨੂੰ ਸਿੱਖ ਮਾਰਦਾ ਤੇ ਕੋਈ ਪੱਗ ਵਾਲਾ ਹੀ ਮਾਰਦਾ। ਪੱਗ ਵਾਲਾ ਉਦਾਂ ਨਹੀਂ ਮਾਰਦਾ ਕਿ ਜਦੋਂ ਮਾਰਦਾ ਆਪਣਾ ਕੋਈ ਯਾਰ ਮਾਰਦਾ ਤੇ ਜਾਂ ਕੋਈ ਪੱਗ ਵਾਲਾ ਭਰਾ ਮਾਰਦਾ, ਉਦਾਂ ਨਹੀਂ ਛੇਤੀ ਇਹਨੂੰ ਕੋਈ ਢਾਹ ਲਾਉਣਾ ਹੈਗਾ। ਉਹਨਾਂ ਨੇ ਫੋਟੋ ਲਾਈ ਸੀ ਤੇ ਜਿਸ ਨੇ ਫੋਟੋ ਲਾਈ ਸੀ ਉਹ ਉੱਥੇ ਨਾ ਚਮਿਆਰੀ ਸੀ, ਜੋੜੇ ਗੰਢਦਾ ਸੀ ਤੇ ਉਹਨੇ ਆਪਣੇ ਕੋਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਲਾਈ ਸੀ। ਤੇ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਉਹ ਆਇਆ ਤੇ ਉਹਨੇ ਆ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਪਾੜ ਦਿੱਤੀ।
ਕਹਿਣ ਲੱਗਾ ਕਿ ਤੁਸੀਂ ਇਸ ਦੀ ਫੋਟੋ ਨਹੀਂ ਲਾ ਸਕਦੇ, ਇਸ ਨੇ ਸਾਡੇ ਜਿਹੜੇ ਆ ਚੁਰਾਸੀ ਦੇ ਵਿੱਚ ਬਹੁਤ ਸਿੱਖਾਂ ਨੂੰ ਮਰਵਾਇਆ। ਕੁਝ ਉੱਥੇ ਸੂਝਵਾਨ ਆਦਮੀ ਸਨ, ਕੁਝ ਲਿਖ ਸਨ, ਕੁਝ ਲਿਖਾਰੀ ਸਨ, ਤੇ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਸਦਕਾ ਦਾਸ ਵੀ ਉੱਥੇ ਸੀ। ਇਹ ਸਾਰੀ ਦਾਸਰ ਨੇ ਘਟਨਾ ਜਿਹੜੀ ਆਪਣੇ ਅੱਖੀਂ ਦੇਖੀ। ਫਿਰ ਜਦੋਂ ਉਸ ਨੂੰ ਕਿਹਾ ਗਿਆ ਕਿ ਇਹ ਮਹਾਂਪੁਰਸ਼ਾਂ ਬੜੇ ਸੱਚੇ ਸੁੱਚੇ ਨੇ, ਤੇ ਉਸ ਨੇ ਬੜੇ ਭੱਦੇ ਸ਼ਬਦ ਬੋਲੇ। ਉਸ ਚਮਿਆਰ ਦੇ ਕੋਲ ਵੱਡਾ ਸ੍ਰੀ ਸਾਹਿਬ ਸੀ, ਫੜ ਕੇ ਤੇ ਉਸਨੇ ਉਹਦਾ ਗੁੱਟ ਲਾਹ ਦਿੱਤਾ। ਤੇ ਕੁਝ ਸਿੱਖਾਂ ਨੇ ਉੱਥੇ ਫਿਰ ਜਾ ਕੇ ਉਸ ਪ੍ਰਧਾਨ ਨੂੰ ਬੜਾ ਕੁੱਟਿਆ ਮਾਰਿਆ, ਕਿਉਂਕਿ ਜਿਹੜਾ ਸਾਡੇ ਗੁਰਧਾਮ ਵੱਲ ਚੜ੍ਹ ਕੇ ਆਉਂਦਾ ਜਾਂ ਸਾਡੇ ਸ਼ਹੀਦਾਂ ਸਿੰਘਾਂ ਨੂੰ ਮਾੜਾ ਬੋਲਦਾ, ਤੇ ਸੱਚਾ ਜਿਹੜਾ ਸਿੰਘ ਹੁੰਦਾ, ਜਿਹੜਾ ਗੁਰੂ ਦਾ ਸੱਚਾ ਸਿੱਖ ਹੁੰਦਾ, ਉਸ ਦਾ ਸਰੀਰ ਜਿਹੜਾ ਭਾਵ ਕਿ ਉਹਦਾ ਅੰਦਰਲਾ ਖੂਨ ਜਿਹੜਾ ਡੋਲਦਾ। ਪਰ ਸਾਡੇ ਅੰਦਰ ਅਣਖ ਹੋਣੀ ਚਾਹੀਦੀ ਆ। ਅੱਜ ਸਾਡੀ ਅਣਖ ਜਿਹੜੀ ਮਰ ਗਈ ਆ। ਜਦੋਂ ਮੈਂ ਅਣਖ ਮਰਦੀ ਦੇਖਦਾ ਤੇ ਮੈਨੂੰ ਕਵੀ ਦੀਆਂ ਸਤਰਾਂ ਚੇਤੇ ਆ ਜਾਂਦੀਆਂ ਨੇ। ਕਵੀ ਲਿਖਦਾ, ਕਹਿੰਦਾ, ਜਿਹੜੀ ਗਊ ਸ਼ੇਰ ਦੇ ਮੂੰਹ ਵਿੱਚ ਆ ਜਾਵੇ, ਉਸ ਦਾ ਮਾਸ ਵੀ ਨਹੀਂ ਤੇ ਉਸ ਦੀ ਖੱਲ ਵੀ ਨਹੀਂ। ਜਿਸ ਮਕਾਨ ਦੀਆਂ ਨੀਆਂ ਹੋ ਜਾਣ ਕੱਚੀਆਂ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਤੇ ਜਿਸ ਕੌਮ ਦੇ ਵਿੱਚ ਇੱਜ਼ਤ ਗੈਰਤ ਮੁੱਕ ਜੇ, ਉਹ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ। ਕਵੀ ਲਿਖਦਾ ਕਿ ਜਿਸ ਕੌਮ ਦੇ ਵਿੱਚ ਇੱਜ਼ਤ ਤੇ ਗੈਰਤ ਮੁੱਕ ਜਾਂਦੀ ਹੈ ਨਾ, ਉਹ ਕੌਮਾਂ ਜਿਹੜੀਆਂ ਜ਼ਿਆਦਾ ਦੇਰ ਤੱਕ ਜਿਉਂਦੀਆਂ ਨਹੀਂ ਰਹਿੰਦੀਆਂ। ਕਈ ਆਏ ਨੇ, ਅਬਦਾਲੀ ਵਰਗੇ ਆਏ ਨੇ, ਇਹਨਾਂ ਨੇ ਸਿੱਖਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਸਿੱਖਾਂ ਨੂੰ ਦਬਾ ਨਹੀਂ ਸਕੀ। ਕਿਉਂਕਿ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਤੁਸੀਂ ਇੱਕ ਮਾਰੋਗੇ ਹਜ਼ਾਰ ਜੰਮਣਗੇ, ਹਜ਼ਾਰ ਪੈਦਾ ਹੋਣਗੇ, ਤੇ ਫਿਰ ਵੀ ਤੁਹਾਡਾ ਇਹ ਸਰਵਨਾਸ਼ ਕਰ ਦੇਣਗੇ, ਤੁਹਾਨੂੰ ਜੜੋਂ ਪੁੱਟ ਕੇ ਰੱਖ ਦੇਣਗੇ। ਕਿਉਂਕਿ ਜਦੋਂ ਮੀਰ ਮਨੂ ਮੀਰ ਮਨੂ ਜਦੋਂ ਪੰਜਾਬ ਦੇ ਵਿੱਚ ਆਇਆ ਸੀ ਸੰਨ ਸਤਾਰਾਂ ਸੌ ਛਿਆਲੀ ਦੇ ਵਿੱਚ, ਇਹਨੇ ਬੜੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਜਦੋਂ ਇਹ ਨਵਾਬ ਬਣਿਆ ਸੀ, ਇਹਨੇ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕਿ ਮੀਨ ਮੰਨੂ ਕੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੁੱਗਣੇ ਚੁਗਣੇ ਹੋਏ। ਜਿਵੇਂ ਜਿਵੇਂ ਮੰਨੂ ਵੱਢਦਾ ਸੀ, ਉਹ ਸਿੱਖ ਜਿਹੜੇ ਆ ਵੱਧਦੇ ਜਾਂਦੇ ਸੀ। ਏਦਾਂ ਹੀ ਅਬਦਾਲੀ ਵਰਗੇ ਆਏ ਨੇ, ਦਰਬਾਰ ਸਾਹਿਬ ਤੇ ਚੜ੍ਹ ਕੇ ਆਏ ਨੇ, ਸਿੱਖਾਂ ਦੇ ਉੱਤੇ ਚੜ੍ਹ ਕੇ ਆਏ ਨੇ। ਬੜੀ ਕੋਸ਼ਿਸ਼ ਕੀਤੀ ਆ ਕਿ ਅਸੀਂ ਸਿੱਖ ਕੌਮ ਨੂੰ ਮਾਰ ਮੁਕਾਵਾਂਗੇ, ਪਰ ਇਹ ਵੀ ਜਿਹੜੇ ਆ ਸਫਲ ਨਾ ਹੋਏ।
ਨਾਦਰ ਸ਼ਾਹ ਆਇਆ, ਉਸਨੇ ਵੀ ਇੱਥੋਂ ਤੱਕ ਬੀੜਾ ਚੁੱਕਿਆ ਸੀ, ਕਹਿਣ ਲੱਗਾ ਕਿ ਇੱਕ ਹਿੰਦੂ ਨੇ, ਇੱਕ ਖੱਤਰੀ ਨੇ, ਵਾਹਿਗੁਰੂ, ਇੱਕ ਖੱਤਰੀ ਨੇ ਕਹਿਣ ਲੱਗਾ ਕਿ ਸਾਰਾ ਜਿਹੜਾ ਪੰਥ ਦੀ ਨੀਂਹ ਰੱਖੀ ਸੀ ਤੇ ਹੁਣ ਦੂਸਰਾ ਖੱਤਰੀ ਜਿਹੜਾ ਇਹਨਾਂ ਦਾ ਸਰਵਨਾਸ਼ ਕਰੇਗਾ। ਇਹ ਪਾਨ ਦਾ ਬੀੜਾ ਚੁੱਕਿਆ ਤੇ ਮੂੰਹ ਦੇ ਵਿੱਚ ਚਬਾਉਂਦਾ ਚਬਾਉਂਦਾ ਕਹਿੰਦਾ ਕਹਿੰਦਾ ਮੈਂ ਇਹਨਾਂ ਦਾ ਰਹਿਣ ਕੱਖ ਨਹੀਂ ਦੇਣਾਗਾ, ਇਹਨਾਂ ਦਾ ਮੈਂ ਸਰਵਨਾਸ਼ ਕਰ ਦੇਣਾ। ਤੇ ਉਹੀ ਸਿਲਸਿਲਾ ਜਿਹੜਾ ਚੱਲਦਾ ਆ ਰਿਹਾ ਸੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਨੀਂਹ ਰੱਖੀ ਸੀ ਇਸ ਦੀ। ਮਾਰਿਆ ਸਿੱਖਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਦੀ ਨੀਂਹ ਰੱਖ ਦਿੱਤੀ ਸੀ ਤੇ ਐਲਾਨ ਕਰ ਦਿੱਤਾ ਸੀ, ਜਿਉ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਤੇ ਜਦੋਂ ਇਹ ਬੈਠੇ ਹੋਏ ਸਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਥੱਲੇ ਬੰਨੇ ਜਿਹੜਾ ਭੋਰਾ ਸਾਹਿਬ ਬਣਿਆ ਸੀ, ਮੋਰਚਾ ਬਣਿਆ ਸੀ, ਉੱਥੇ ਬੈਠੇ ਹੋਏ ਸਨ। ਤੇ ਭਾਈ ਮੁਖਤਿਆਰ ਸਿੰਘ ਜੀ ਯੂ ਐਸ ਏ ਵਾਲੇ ਅੱਗੇ ਦੱਸਦੇ ਨੇ, ਉਹ ਕਹਿਣ ਲੱਗੇ ਕਿ ਮਹਾਂਪੁਰਸ਼ ਬੈਠੇ ਹੋਏ ਸਨ, ਸੰਗਤਾਂ ਨੂੰ ਸੰਬੋਧਨ ਕਰਦੇ ਪਏ ਸਨ। ਇੰਨੇ ਚਿਰ ਨੂੰ ਭਾਈ ਅਮਰੀਕ ਸਿੰਘ ਆਇਆ। ਭਾਈ ਅਮਰੀਕ ਸਿੰਘ ਦੇ ਨਾਲ ਇੱਕ ਸਿੱਖ ਹੋਰ ਸੀ। ਉਹ ਆ ਕੇ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਆ ਕੇ ਬੇਨਤੀ ਕਰਨ ਲੱਗੇ ਸਨ। ਜਦੋਂ ਬੇਨਤੀ ਕਰਨ ਲੱਗੇ ਸਨ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਜਦੋਂ ਦੇਖਿਆ ਕਿ ਭਾਈ ਅਮਰੀਕ ਸਿੰਘ ਆ ਰਹੇ ਨੇ, ਤੇ ਭਾਈ ਅਮਰੀਕ ਸਿੰਘ ਨੂੰ ਸੰਬੋਧਨ ਕਰਦੇ ਹੋਏ ਕਹਿਣ ਲੱਗੇ ਕਿ ਭਾਈ ਅਮਰੀਕ ਸਿੰਘ, ਸਾਨੂੰ ਕੋਈ ਇਹ ਨਹੀਂ ਕਹਿਣਾ ਕਿ ਤੁਸੀਂ ਇਹ ਜਿਹੜਾ ਮੋਰਚਾ ਛੱਡ ਕੇ ਤੁਸੀਂ ਚਲੇ ਜਾਓ, ਸ੍ਰੀ ਅਕਾਲ ਤਖਤ ਸਾਹਿਬ ਨੂੰ ਛੱਡ ਕੇ ਚਲੇ ਜਾਓ, ਇਹ ਨਹੀਂ ਕਹਿਣਾ। ਤੁਸੀਂ ਆਪਣੀ ਗੱਲ ਕਹਿਣ ਤੋਂ ਪਹਿਲਾਂ ਸਾਡੀ ਗੱਲ ਸੁਣ ਲਵੋ। ਤੇ ਉਹਨਾਂ ਉਹਨਾਂ ਕਿਹਾ, ਮਹਾਂਪੁਰਸ਼ੋ, ਹਾਂਜੀ ਦੱਸੋ ਜੀ। ਕਹਿਣ ਲੱਗੇ ਕਿ ਜਦੋਂ ਅਬਦਾਲੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਚੜ੍ਹ ਕੇ ਆਇਆ ਸੀ, ਦਮਦਮੀ ਟਕਸਾਲ ਦੇ ਪਹਿਲੇ ਮੁਖੀ, ਸ਼ਹੀਦਾਂ ਦੇ ਸਰਤਾਜ, ਸ਼ਹੀਦ ਮਿਸਲ ਦੇ ਸਰਦਾਰ ਬਾਬਾ ਦੀਪ ਸਿੰਘ ਜੀ ਨੇ ਆਪਣੀ ਸ਼ਹੀਦੀ ਦਿੱਤੀ ਸੀ ਤੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਸੀ। ਦਮਦਮੀ ਟਕਸਾਲ ਦੇ ਦੂਸਰੇ ਮੁਖੀ ਬਾਬਾ ਗੁਰਬਚਨ ਸਿੰਘ, ਉਹਨਾਂ ਨੇ ਵੀ ਚੜ੍ਹਾਈ ਕੀਤੀ ਤੇ ਆਪਣੀ ਕੌਮ ਦੀ ਖਾਤਰ ਜਿਹੜਾ ਆਪਣਾ ਸੀਸ ਜਿਹੜਾ ਕੁਰਬਾਨ ਕਰ ਦਿੱਤਾ ਸੀ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿਣ ਲੱਗੇ ਕਿ ਅਸੀਂ ਟਕਸਾਲ ਦੇ ਸੇਵਾਦਾਰ ਹਾਂ ਤੇ ਸਾਡਾ ਵੀ ਇਹ ਫਰਜ਼ ਬਣਦਾ ਹੈ ਤੇ ਇਸ ਗੁਰਧਾਮ ਦੀ ਖਾਤਰ ਅਸੀਂ ਆਪਣਾ ਸੀਸ ਜਿਹੜਾ ਕੁਰਬਾਨ ਕਰ ਦਵਾਂਗੇ।
ਜਦੋਂ ਉਹਨਾਂ ਨੇ ਕਿਹਾ ਕੁਰਬਾਨ ਕਰ ਦੇਵਾਂਗੇ, ਤੇ ਮੈਨੂੰ ਕਵੀ ਦੀਆਂ ਸਤਰਾਂ ਚੇਤੇ ਆ ਰਹੀਆਂ ਨੇ। ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ। ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੀ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ। ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲੀ, ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਗੁਰਪ੍ਰੀਤ ਸਿੰਘ ਸ਼ਹੀਦ ਹੋਣ ਦਾ ਚਾਅ ਜਿਹਨੂੰ ਠੋਕਰ ਮਾਰਦੇ ਨੇ ਉਹ ਪ੍ਰਧਾਨੀਆਂ ਤੇ। ਇੱਥੇ ਵਿਦਵਾਨ ਲਿਖਦੇ ਨੇ ਤੇ ਭਾਈ ਮੁਖਤਿਆਰ ਸਿੰਘ ਜੀ ਯੂ ਐਸ ਏ ਵਾਲੇ ਅੱਗੇ ਦੱਸਦੇ ਹੁੰਦੇ ਨੇ ਕਿ ਸਰਕਾਰ ਨੇ ਜਿਹੜਾ ਉਹਨਾਂ ਨੂੰ ਬੜਾ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਅਮਰੀਕਨ ਜਿਹੜਾ ਸੌ ਡਾਲਰ ਤੁਹਾਨੂੰ ਦਿੰਨੇ ਆ, ਤੇ ਪਰ ਕਹਿੰਦੇ ਕਿ ਉਹ ਨਹੀਂ ਮੰਨੇ ਸਨ। ਫਿਰ ਉਹਨਾਂ ਨੇ ਹੋਰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਬਾਹਰ ਚਲੇ ਜਾਓ, ਉੱਥੇ ਜਾ ਕੇ ਅਸੀਂ ਤੁਹਾਡੀ ਸਹਾਇਤਾ ਕਰਾਂਗੇ, ਜਾਂ ਤੁਸੀਂ ਕੁਰਸੀ ਸਾਂਭ ਲਓ, ਪਰ ਜਿਹੜਾ ਤੁਸੀਂ ਮੋਰਚਾ ਛੱਡ ਦੇਵੋ। ਤੇ ਭਾਈ ਮੁਖਤਿਆਰ ਸਿੰਘ ਜੀ ਯੂ ਐਸ ਏ ਵਾਲੇ ਕਹਿੰਦੇ ਨੇ ਕਿ ਉਹ ਕਹਿੰਦੇ ਕਿ ਬੜੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵਿਕੇ ਨਹੀਂ ਸਨ। ਕਿਉਂਕਿ ਜਿਹੜਾ ਇਨਸਾਨ ਵਿਕਦਾ ਨਹੀਂ ਨਾ, ਉਹਦੀਆਂ ਫੋਟੋਆਂ ਵਿਕਦੀਆਂ ਨੇ, ਤੇ ਜਿਹੜਾ ਵਿਕ ਜਾਂਦਾ ਉਹਦੀਆਂ ਫੋਟੋਆਂ ਨਹੀਂ ਵਿਕਦੀਆਂ। ਉਸ ਕੌਮ ਨੂੰ, ਸਰਕਾਰ ਨੂੰ ਲਾਹਨਤਾਂ ਪੈਂਦੀਆਂ ਨੇ, ਜੋ ਕਿ ਅੱਜ ਤੱਕ ਪੈ ਰਹੀਆਂ ਨੇ। ਸਾਡੇ ਅਹੁਦੇਦਾਰ ਸ੍ਰੀ ਅਕਾਲੀ ਦਲ ਦੇ ਅਕਾਲੀ ਦਲ ਦੇ ਮੁਖੀ ਟੌਹੜਾ ਸਾਹਿਬ ਹੋ ਗਏ ਨੇ, ਬਾਦਲ ਸਾਹਿਬ ਹੋ ਗਏ ਨੇ, ਸਾਰੇ ਰਲ ਕੇ ਜਿਹੜੇ ਆ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ, ਸਾਰੇ ਜਿਹੜੇ ਇੱਕੋ ਚੱਟੀ ਵੱਟੇ ਸਨ, ਇਹ ਸਾਰੇ ਰਲੇ ਹੋਏ ਸਨ। ਵਿਦਵਾਨ ਲਿਖਦੇ ਨੇ ਕਿ ਸਾਰੇ ਰਲੇ ਹੋਏ ਸਨ ਤੇ ਜਿਹੜਾ ਹਮਲਾ ਕਰਵਾਇਆ, ਇੰਦਰਾ ਗਾਂਧੀ ਨੂੰ ਫਸਾਇਆ, ਇਹ ਸਾਰੇ ਇਹ ਫਸਾਉਣ ਵਾਲੇ ਸਨ। ਕਿਉਂਕਿ ਲਾਲ ਕ੍ਰਿਸ਼ਨ ਅਡਵਾਨੀ ਨੇ ਕਿਤਾਬ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ, ਇਹ ਇੰਗਲਿਸ਼ ਦੇ ਵਿੱਚ ਕਿਤਾਬ ਤੁਸੀਂ ਪੜ੍ਹ ਸਕਦੇ ਜੇ। ਉਹ ਕਿਤਾਬ ਦੇ ਵਿੱਚ ਲਿਖਦਾ ਪਿਆ, ਕਹਿੰਦਾ ਕਿ ਇੰਦਰਾ ਗਾਂਧੀ ਅਟੈਕ ਨਹੀਂ ਕਰਨਾ ਚਾਹੁੰਦੀ ਸੀ, ਅਸੀਂ ਮਜਬੂਰ ਕੀਤਾ ਕਿ ਤੈਨੂੰ ਅਟੈਕ ਕਰਨਾ ਪੈਣਾ। ਜਿਹੜਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹ ਪੰਜਾਬ ਦੇ ਵਿੱਚ ਬੈਠੇ, ਦਰਬਾਰ ਸਾਹਿਬ ਦੇ ਵਿੱਚ ਬੈਠੇ ਨੇ, ਜੇ ਤੂੰ ਆਪਣੀ ਕੁਰਸੀ ਬਚਾਉਣੀ ਆ ਤੇ ਇਹਦੇ ਉੱਤੇ ਅਟੈਕ ਕਰ, ਭਾਵੇਂ ਤੈਨੂੰ ਸਾਰੇ ਪੰਜਾਬੀਆਂ ਨੂੰ ਕਿਉਂ ਮਾਰਨਾ ਪਵੇ। ਤੇ ਕੁਝ ਵਿਦਵਾਨ ਲਿਖਦੇ ਨੇ ਕਿ ਇਹਨਾਂ ਨੇ ਫੌਜੀਆਂ ਦਾ ਜਿਹੜਾ ਮਾਈਂਡ ਜਿਹੜਾ ਇਹ ਆਪਣੇ ਵੱਸ ਦੇ ਵਿੱਚ ਕਰ ਲਿਆ ਸੀ। ਇਹ ਕਹਿ ਕੇ ਇਹਨਾਂ ਨੂੰ ਮਨਾਇਆ ਸੀ ਕਿ ਸਾਡਾ ਜਿਹੜਾ ਗੁਰਧਾਮਾਂ ਦੇ ਨਾਲ ਕੋਈ ਦੁਸ਼ਮਣੀ ਨਹੀਂ ਗੀ, ਸਾਡੀ ਸਿੱਖ ਕੌਮ ਦੇ ਨਾਲ ਕੋਈ ਦੁਸ਼ਮਣੀ ਨਹੀਂ, ਪਰ ਕੁਝ ਜਿਹੜੇ ਆ ਗਲਤ ਸਿੱਖ ਜਿਹੜੇ ਆ ਇਹ ਤੁਹਾਡੇ ਗੁਰਧਾਮਾਂ ਦੇ ਉੱਤੇ ਬੈਠ ਗਏ ਨੇ, ਇਹਨਾਂ ਤੋਂ ਅਸੀਂ ਗੁਰਧਾਮ ਆਜ਼ਾਦ ਕਰਵਾਉਣੇ ਨੇ।
ਇਤਿਹਾਸ ਗਵਾਹੀ ਭਰਦਾ ਕਿ ਕੁਝ ਜਿਹੜੇ ਫੌਜੀ ਵੀਰ ਜਿਹੜੇ ਮੰਨ ਜਾਂਦੇ ਨੇ, ਇਹ ਸਰਕਾਰ ਦਾ ਸਾਥ ਦਿੰਦੇ ਨੇ ਤੇ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕਰਦੇ ਨੇ। ਗੋਲਾਬਾਰੀ ਜਿਹੜੀ ਆ ਸ਼ੁਰੂ ਹੋ ਜਾਂਦੀ ਆ। ਜਦੋਂ ਗੋਲਾਬਾਰੀ ਸ਼ੁਰੂ ਹੋ ਜਾਂਦੀ ਆ, ਸ਼ਾਮਾਂ ਦਾ ਸਮਾਂ ਸੀ, ਸ਼ਾਮਾਂ ਦਾ ਸਮਾਂ ਸੀ, ਸ੍ਰੀ ਅਕਾਲ ਤਖਤ ਸਾਹਿਬ ਉੱਤੇ ਸੋਰਦਾਰ ਦੀ ਜਿਹੜੀ ਚੌਂਕੀ ਲੱਗੀ ਹੋਈ ਸੀ। ਭਾਈ ਮੁਖਤਿਆਰ ਸਿੰਘ ਜੀ ਯੂ ਐਸ ਏ ਵਾਲੇ ਉਧਰ ਕੀਰਤਨ ਕਰਦੇ ਪਏ ਸਨ। ਉਹ ਕਹਿੰਦੇ ਨੇ ਕਿ ਕਿਸੇ ਕੀਰਤਨ ਕਰਦੇ ਕਰਦੇ ਮੇਰਾ ਧਿਆਨ ਜਿਹੜਾ ਕਹਿੰਦਾ ਉਸ ਟੈਂਕੀ ਵੱਲ ਪੈ ਗਿਆ, ਜਿਸ ਟੈਂਕੀ ਨੂੰ ਕਮਾਂਡੋ ਨੇ ਜਿਹੜਾ ਬੰਬ ਮਾਰ ਕੇ ਉਡਾ ਦਿੱਤਾ ਸੀ ਤੇ ਪਾਣੀ ਦੇ ਧੀਰੀਆਂ ਵਗਦੀਆਂ ਪਈਆਂ ਸਨ। ਤੇ ਗੁਰਮੁਖ ਸਿੰਘ ਜੀ ਕਹਿੰਦੇ ਪਏ ਨੇ ਕਿ ਸਾਡਾ ਧਿਆਨ ਉਧਰ ਸੀ, ਨਾਲ ਨਾਲ ਅਸੀਂ ਕੀਰਤਨ ਕਰਦੇ ਪਏ ਸੀ, ਨਾਲ ਨਾਲ ਸਾਡਾ ਧਿਆਨ ਜਿਹੜਾ ਉਧਰ ਪੈ ਰਿਹਾ ਸੀ। ਤੇ ਕਹਿੰਦਾ ਕਿ ਗੋਲਾਬਾਰੀ ਇੰਨੀ ਹੋ ਗਈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਕਾਸ਼ ਜਿਹੜਾ ਕੋਠਾ ਸਾਹਿਬ ਦੇ ਵਿੱਚ ਹੁੰਦਾ ਸੀ, ਉਹ ਫਿਰ ਸਾਨੂੰ ਹਰ ਕੀ ਪੌੜੀ ਦੇ ਉੱਤੇ ਕਰਨਾ ਪਿਆ, ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਤਲੀ ਮੰਜ਼ਿਲ ਆ, ਜਿੱਥੇ ਬਹੁਤ ਵੱਡਾ ਮਹਾਰਾਜ ਜੀ ਦਾ ਸਰੂਪ ਪਿਆ ਆ। ਤੋਂ ਕਹਿਣ ਲੱਗਾ ਸਾਨੂੰ ਉੱਥੇ ਕਰਨਾ ਪਿਆ, ਜਿਸ ਦੀ ਸੇਵਾ ਭਾਈ ਮੋਹਨ ਸਿੰਘ ਤੇ ਭਾਈ ਭਜਨ ਸਿੰਘ ਕਰ ਰਹੇ ਸਨ। ਕਿ ਇਹਨਾਂ ਨੇ ਮਹਾਰਾਜ ਦੇ ਸਰੂਪ ਦੀ ਸੁੱਖ ਆਸਣ ਦੀ ਸੇਵਾ ਕੀਤੀ ਤੇ ਇੱਧਰ ਵੀ ਕਹਿੰਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਨੂੰ ਜਿਹੜਾ ਪ੍ਰਕਾਸ਼ ਜਿਹੜਾ ਕੀਤਾ ਸੀ, ਸਾਨੂੰ ਉੱਥੇ ਹੀ ਸੁੱਖ ਹਾਸਲ ਕਰਨਾ ਪਿਆ। ਕਹਿੰਦੇ ਬਾਹਰ ਗੋਲਾਬਾਰੀ ਇੰਨੀ ਚੱਲਦੀ ਪਈ ਸੀ ਤੇ ਭਾਈ ਸ਼ਬੇਗ ਸਿੰਘ ਜੀ ਦਾ ਮੋਰਚਾ ਲੱਗਾ ਹੋਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਇੱਕ ਕੋਠਾ ਬਣਿਆ ਹੋਇਆ, ਉੱਥੇ ਉਹਨਾਂ ਦਾ ਮੋਰਚਾ ਲੱਗਾ ਹੋਇਆ ਸੀ। ਤੇ ਇੱਧਰ ਕੁਲਦੀਪ ਬਰਾੜ, ਇਹਨਾਂ ਨੇ ਸਿੱਖ ਕੌਮ ਨੂੰ ਜਿਹੜਾ ਕੁਝ ਇਤਿਹਾਸਕਾਰ ਲਿਖਦੇ ਪਏ ਨੇ ਕਿ ਫੌਜਾਂ ਦੇ ਵਿੱਚ ਜ਼ਿਆਦੇ ਜਿਹੜੇ ਸਰਦਾਰ ਸਨ, ਫੌਜੀ ਵੀਰ ਸਰਦਾਰ ਸਨ, ਇਹਨਾਂ ਦਾ ਮਾਈਂਡ ਜਿਹੜਾ ਵਾਸ਼ ਕਰਕੇ ਇਹ ਇਹਨਾਂ ਇਸ ਕਰਕੇ ਲਿਆਂਦਾ ਗਿਆ ਕਿ ਤੁਹਾਡੇ ਗੁਰਧਾਮ ਦੇ ਉੱਤੇ ਕੁਝ ਗਲਤ ਅਨਸਰ ਬਹਿ ਗਏ ਨੇ ਤੇ ਇਹਨਾਂ ਨੂੰ ਯਾਦ ਕਰਾਉਣ ਵਾਸਤੇ ਸਾਨੂੰ ਅਟੈਕ ਕਰਨਾ ਪਵੇਗਾ। ਤੇ ਮਾਈਂਡ ਵਾਸ਼ ਹੋਣ ਕਾਰਨ ਜਿਹੜਾ ਇਹਨਾਂ ਨੂੰ ਉੱਤੇ ਹਮਲਾ ਕਰਨਾ ਪਿਆ। ਕੁਝ ਗੋਤਾਖੋਰ ਲਿਆਂਦੇ ਗਏ ਕਿ ਇਹਨਾਂ ਨੂੰ ਇਹ ਸਿਖਾਇਆ ਗਿਆ ਕਿ ਤੁਸੀਂ ਸਰੋਵਰ ਦੇ ਵਿੱਚ ਛਾਲ ਮਾਰਨੀ ਆ ਤੇ ਤਰ ਤਰ ਕੇ ਜਿਹੜਾ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਨਾ। ਇਹਨਾਂ ਦਾ ਟੀਚਾ ਇਹ ਸੀ ਕਿ ਜਿਉਂਦੇ ਜੀ ਅਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੂੰ ਫੜ ਲਈਏ, ਭਿੰਡਰਾਂ ਵਾਲੇ ਨੂੰ ਫੜ ਲਈਏ ਤੇ ਜਾ ਕੇ ਸਰਕਾਰ ਦੇ ਕੋਲ ਜਾ ਕੇ ਇੰਦਰਾ ਗਾਂਧੀ ਦੇ ਕੋਲ ਜਾ ਕੇ ਭੇਟ ਕਰਾਂਗੇ ਇਹਨਾਂ ਨੂੰ, ਕਿਉਂਕਿ ਇੰਦਰਾ ਗਾਂਧੀ ਦੇ ਸਾਹਮਣੇ ਫੜ ਮਾਰਦੇ ਹੁੰਦੇ ਸੀ ਕਿ ਸਾਨੂੰ ਮੈਡਮ ਜੀ ਸਾਨੂੰ ਦੋ ਘੰਟੇ ਦੇ ਦਿਓ, ਅਸੀਂ ਜਿਹੜਾ ਪੰਜਾਬ ਦੇ ਵਿੱਚ ਸ਼ਾਂਤੀ ਪੈਦਾ ਕਰ ਦੇਵਾਂਗੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਮਾਰ ਦੇਵਾਂਗੇ।
ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਲਗਾਤਾਰ ਜਿਹੜੀ ਗੋਲੀਬਾਰੀ ਚੱਲਦੀ ਪਈ ਆ। ਤੇ ਭਾਈ ਗੁਰਮੁਖ ਸਿੰਘ ਜੀ ਯੂ ਐਸ ਏ ਵਾਲੇ ਅੱਗੇ ਦੱਸਦੇ ਹੁੰਦੇ ਨੇ, ਤਕਰੀਬਨ ਦੁਪਹਿਰ ਦੇ ਜਿਹੜੇ ਆ ਵਾਹਿਗੁਰੂ ਰਾਤ ਦੇ ਗਿਆਰਾਂ ਵੱਜਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਗੋਲੀਬਾਰੀ ਜਿਹੜੀ ਸ਼ੁਰੂ ਹੋ ਜਾਂਦੀ ਹੈ। ਅੰਦਰ ਟੈਂਕ ਆਉਣੇ ਸ਼ੁਰੂ ਹੋ ਗਏ, ਗੋਲੇ ਵੱਜਣੇ ਸ਼ੁਰੂ ਹੋ ਗਏ, ਗੋਤਾਖੋਰ ਜਿਹੜੇ ਅੱਗੇ ਵਧ ਰਹੇ ਸਨ, ਇਹਨਾਂ ਨੂੰ ਜਨਰਲ ਸ਼ਬੇਗ ਸਿੰਘ ਦੇ ਨਾਲ ਸਾਥੀ ਜਿਹੜੇ ਆ ਇਹਨਾਂ ਨੇ ਮੋਰਚਾ ਸਾਂਭਿਆ ਤੇ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਕੋਲ ਸਰਕਾਰ ਦੇ ਕੋਲ ਬਰੂਦ ਜਿਹੜਾ ਜ਼ਿਆਦਾ ਸੀ ਤੇ ਖਾਲਸੇ ਕੋਲ ਬਰੂਦ ਜਿਹੜਾ ਘੱਟ ਸੀ, ਹਥਿਆਰ ਘੱਟ ਸਨ ਤੇ ਇਹ ਸੋਚ ਸੋਚ ਕੇ ਗੋਲੀ ਚਲਾਉਂਦੇ ਪਏ ਸਨ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇੱਕ ਗੋਲੀ ਇੱਕ ਇੱਕ ਗੋਲੀ ਜਿਹੜੀ ਆ ਇਹਨਾਂ ਵਾਸਤੇ ਬੜੀ ਕੀਮਤੀ ਸੀ। ਇਹ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਸੀ। ਫਿਰ ਅਗਲਾ ਜਿਹੜਾ ਛੇ ਜੂਨ ਚੜ੍ਹ ਜਾਂਦਾ, ਅਗਲਾ ਤਿਉਹਾਰ ਜਿਹੜਾ ਆਪ ਜੀ ਦੇ ਕੱਲ੍ਹ ਸਾਹਮਣੇ ਕੱਲ੍ਹ ਭੇਟ ਕੀਤਾ ਜਾਵੇਗਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।